ਗੁਰਦਾਸਪੁਰ ਵਿੱਚ ਹਰ ਵਾਰ ਪ੍ਰਸ਼ਾਸਨ ਦੇ ਸਹਿਯੋਗ ਨਾਲ ਦਿਵਾਲੀ ਮੇਲਾ ਲਗਾਇਆ ਜਾਂਦਾ ਹੈ ਅਤੇ ਮੇਲੇ ਦੇ ਪ੍ਰਬੰਧਕ ਇਲਾਕਾ ਨਿਵਾਸੀਆਂ ਨੂੰ ਮੇਲੇ ਵੱਲ ਆਕਰਸ਼ਿਤ ਕਰਨ ਲਈ ਹਰ ਵਾਰ ਕੁਝ ਨਾ ਕੁਝ ਨਿਆ ਤੇ ਵੱਖਰਾ ਦੇਣ ਦੀ ਕੋਸ਼ਿਸ਼ ਕਰਦੇ ਨੇ। ਇਸ ਵਾਰੀ ਮੇਲੇ ਵਿੱਚ ਮਨਾਲੀ ਥੀਮ, ਬੇਹੱਦ ਖੂਬਸੂਰਤ ਹੱਥਕਰਘਾ ਫਰਨੀਚਰ ਅਤੇ ਰੰਗ ਬਿਰੰਗੇ ਮੈਟ ਖਿੱਚ ਦਾ ਕੇਂਦਰ ਬਣੇ ਹੋਏ ਨੇ। ਇਸ ਤੋਂ ਇਲਾਵਾ ਵੱਖ-ਵੱਖ ਰਾਜਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਲੋਕ ਪਸੰਦ ਕਰ ਰਹੇ ਨੇ ਤੇ ਵੱਖ-ਵੱਖ ਤਰ੍ਹਾਂ ਦੇ ਝੂਲੇ ਵੀ ਮੇਲੇ ਦੀ ਸ਼ੋਭਾ ਹੋਰ ਵਧਾ ਰਹੇ ਨੇ। ਸ਼ਾਮ ਨੂੰ ਸਨੋਫਾਲ ਵਰਗਾ ਨਜ਼ਾਰਾ ਅਤੇ ਵੱਖ-ਵੱਖ ਤਰ੍ਹਾਂ ਦੇ ਸੈਲਫੀ ਪੁਆਇੰਟ ਵੀ ਮੇਲੇ ਦਾ ਹੋਰ ਆਕਰਸ਼ਣ ਬਣ ਰਹੇ ਨੇ। ਕੁੱਲ ਮਿਲਾ ਕੇ ਮੇਲੇ ਵਿੱਚ ਚੰਗੀਆਂ ਰੌਣਕਾਂ ਲੱਗ ਰਹੀਆਂ ਨੇ।
ਸਰ, 19 ਤਰੀਕ ਤੋਂ ਆਪਾਂ ਮੈਡੀਸਿਟੀ ਹਸਪੀਟਲ ਲਾਗੇ ਬੱਬਰੀ ਬਾਈਪਾਸ ਤੇ ਆਪਾਂ ਮੇਲਾ ਆਯੋਜਿਤ ਕੀਤਾ ਵਾ ਤੇ ਇਹਦੇ ਵਿੱਚ ਆਪਾਂ ਫਸਟ ਟਾਈਮ ਇਨ ਪੰਜਾਬ ਜਿਹੜਾ ਕਹੋਗੇ ਕਿ ਆਪਾਂ ਲੰਡਨ ਸਿਟੀ ਗੇਟ ਲੈ ਕੇ ਆਏ ਆ ਤੇ ਮਨਾਲੀ ਥੀਮ ਲੈ ਕੇ ਆਏ ਆ। ਇੱਥੇ 12-13 ਤਰ੍ਹਾਂ ਦੇ ਝੂਲੇ ਹੈਗੇ ਆ। ਭਦੋਈ ਤੋਂ ਫਰਨੀਚਰ ਆਏ ਦਾ, ਸਹਾਰਨਪੁਰ ਤੋਂ ਉਹ ਆਏ ਦਾ ਫਰਨੀਚਰ ਆਏ ਦਾ, ਭਦੋਈ ਤੋਂ ਮੈਟ ਆਏ ਦਾ ਤੇ 15 ਤੋਂ ਤੁਸੀਂ ਕਹੋਗੇ 30 ਕੁ ਤਰ੍ਹਾਂ ਦੀ ਦੁਕਾਨਾਂ ਹੈਗੀਆਂ ਤੇ ਫੂਡ ਸਟਾਲ ਹੈਗੇ ਆ, ਲਖਨਊ ਤੋਂ ਆਏ ਦੇ ਆ। ਸਾਰੀ ਤਰ੍ਹਾਂ ਦੇ ਇੱਧਰ ਆਈਟਮਸ ਆਈਆਂ ਹੋਈਆਂ। ਆਪਾਂ ਤੇ ਇਹੀ ਕਵਾਂਗੇ ਕਿ ਛੋਟੇ ਬੱਚੇ ਲੈ ਕੇ ਆਓ, ਇੱਥੇ ਰੋਜ਼ਗਾਰ ਮਿਲੇ ਲੋਕਾਂ ਨੂੰ, ਜਿਹੜੇ ਜਿਹੜੇ ਇੱਥੇ ਬਾਹਰੋਂ ਆਏ ਦੇ ਆ, ਅਦਰ ਸਿਟੀਜ਼ ਤੋਂ ਆਏ ਦੇ ਆ, ਕਿ ਇੱਥੇ ਆ ਕੇ ਰੋਜ਼ਗਾਰ ਮਿਲੇ ਉਹਨਾਂ ਨੂੰ।
ਹੈਂਡੀਕ੍ਰਾਫਟ ਤੇ ਵੱਖਰੀ ਤਰ੍ਹਾਂ ਦਾ ਸਮਾਨ ਹੈ। ਆਮ ਤੌਰ ਤੇ ਇਹ ਸਮਾਨ ਸ਼ਹਿਰੋਂ ਨਹੀਂ ਮਿਲਦਾ, ਇੱਥੇ ਗੁਰਦਾਸਪੁਰ 'ਚ ਨਹੀਂ ਮਿਲਦਾ। ਕਿੱਥੋਂ ਕਿੱਥੋਂ ਕਾਰੀਗਰ ਆਇਆ ਔਰ ਕਿੱਦਾਂ ਦਾ ਫਰਨੀਚਰ ਵਗੈਰਾ ਹੋਰ ਸਮਾਨ ਕੀ ਕੀ?
ਸਰ, ਮੈਂ ਤੇ ਕਿਹਾ ਇਸ ਦੇ ਵਿੱਚ ਕਿ ਭਦੋਈ ਤੋਂ ਮੈਟ ਆਇਆ ਹਨਾ, ਤੇ ਸਹਾਰਨਪੁਰ ਤੋਂ ਫਰਨੀਚਰ ਆਇਆ, ਕਿਉਂਕਿ ਜਿਹੜਾ ਸਹਾਰਨਪੁਰ ਦਾ ਫਰਨੀਚਰ ਹੁੰਦਾ ਉਹ ਵੱਖਰੀ ਸ਼ਾਈਨ ਹੁੰਦੀ ਹੈ ਤੇ ਵੱਖਰੀ ਗ੍ਰੇਸ ਨਿਕਲਦੀ ਉਹਦੇ ਵਿੱਚੋਂ। ਜਿਹੜਾ ਭਦੋਈ ਤੋਂ ਸਿੱਧਾ ਡਾਇਰੈਕਟ ਆਇਆ ਵਾ, ਇਹ ਮੈਟ ਆਇਆ, ਇਹ ਕਾਰੀਗਰਾਂ ਨੇ ਆਪੇ ਬਣਾਇਆ ਹੋਇਆ, ਫੈਕਟਰੀ ਤੋਂ ਸਿੱਧਾ ਡਾਇਰੈਕਟ ਆਇਆ। ਇਹ ਮਾਰਕੀਟ ਤੋਂ ਬਹੁਤ ਸਸਤੇ ਦਾਮ 'ਚ ਮਿਲੇਗਾ ਤੁਹਾਨੂੰ।
ਡਾਇਰੈਕਟ ਆਇਆ, ਇਸ ਕਰਕੇ ਸਸਤਾ ਮਿਲੇਗਾ?
ਜੀ ਸਰ।
ਵਿਚੋਲੀਆ ਕੋਈ ਨਹੀਂ ਹੈ?
ਹਾਂਜੀ ਸਰ।
ਹੋਰ ਕੀ ਕੀ ਖਾਸ ਹੈ ਇਹ?
ਸਰ,
ਜਿਹੜਾ ਥੀਮ ਹੈ ਜਿਹੜਾ?
ਸਰ, ਮਨਾਲੀ ਥੀਮ ਇਹਦੇ ਵਿੱਚ ਲੈ ਕੇ ਆਏ ਹਾਂ ਆਪਾਂ, ਕਿਉਂਕਿ ਗਰਮੀ ਬੜੀ ਹੋ ਗਈ ਦੀ ਆ। ਇਸ ਕਰਕੇ ਆਪਾਂ ਇਹੀ ਕਿਹਾ ਕਿ ਇੱਥੇ ਆ ਕੇ ਸਾਰੇ ਗੁਰਦਾਸਪੁਰ ਵਾਲਿਆਂ ਨੂੰ, ਲਾਗੇ ਛਾਗੇ ਜਿੰਨੇ ਪਿੰਡ ਹੈਗੇ ਆ, ਆਪਾਂ ਤਾਂ ਇਹੀ ਕਵਾਂਗੇ ਕਿ ਇੱਥੇ ਆ ਕੇ ਆਪਣੀ ਸੈਲਫੀਆਂ ਲਵੋ ਅਤੇ ਕੱਲ੍ਹ ਤੋਂ ਆਪਾਂ ਇੱਥੇ ਸਨੋਫਾਲ ਵੀ ਸ਼ੁਰੂ ਕਰ ਦਾਂਗੇ ਤੇ ਇੱਥੇ ਆ ਕੇ ਫੂਡ ਸਟਾਲ ਖਾਓ। ਤਿੰਨ ਤਰ੍ਹਾਂ ਦੇ ਫੂਡ ਸਟਾਲ ਹੈਗੇ ਇੱਥੇ।
ਹਰ ਸਾਲ ਆਉਂਦੇ ਹੋ ਇੱਥੇ, ਹਰ ਸਾਲ ਵੱਖਰੀ ਜਿਹੀ ਚੀਜ਼ ਪੇਸ਼ ਕਰਦੇ ਹੋ। ਲੱਗਦਾ ਕਿ ਇਸ ਵਾਰ ਵੀ ਲੋਕਾਂ ਦਾ ਹੁੰਗਾਰਾ ਮਿਲੇਗਾ ਪੂਰਾ?
ਸਰ, ਆਪਾਂ ਤੇ ਇਹੀ ਚਾਹਾਂਗੇ ਕਿ ਸਾਰੇ ਗੁਰਦਾਸਪੁਰ ਵਾਸੀ ਇੱਥੇ ਆ ਕੇ ਵਿਜ਼ਿਟ ਕਰਨ, ਕਿਉਂਕਿ ਇੱਥੇ ਆ ਕੇ ਬਹੁਤ ਲੋਕੀ ਇੱਥੇ ਆ ਕੇ ਬਾਹਰੋਂ ਆਏ ਦੇ ਆ, ਹਰ ਇੱਕ ਨੂੰ ਰੋਜ਼ਗਾਰ ਚਾਹੀਦਾ। ਆਪਾਂ ਤੇ ਇਹੀ ਕਹਾਂਗੇ ਉੱਥੇ ਆ ਕੇ ਖਰੀਦਦਾਰੀ ਕਰੋ ਤੇ ਹਰ ਇੱਕ ਦਾ ਘਰ ਚੱਲੇ।
ਕੁਝ ਲੋਕਲ ਲੋਕ ਵੀ ਹੈ, ਕਿੰਨੇ ਹੈ ਇੱਦਾਂ ਦੇ ਲੋਕ ਜਿਨ੍ਹਾਂ ਨੂੰ ਰੋਜ਼ਗਾਰ ਦਿੱਤਾ ਹੋਇਆ?
ਸਰ, ਹਰ ਇੱਕ ਕਾਊਂਟਰ ਤੇ ਇੱਕ ਇੱਕ ਲੋਕਲ ਆਦਮੀ ਹੈਗਾ, ਉਹਨਾਂ ਨੂੰ ਆਪਾਂ ਤੇ ਰੋਜ਼ਗਾਰ ਦਿੰਦੇ ਹੀ ਆ, ਖੁਸ਼ ਹੋ ਕੇ ਜਾਂਦੇ ਆ।
ਖਰਚੇ ਦੀ ਗੱਲ ਕੀਤੀ ਜਾਏ ਤਾਂ ਕਿੰਨਾ ਖਰਚਾ ਰੱਖਿਆ ਗਿਆ ਇੱਥੇ?
ਸਰ, 40 ਰੁਪਏ ਐਂਟਰੀ ਰੱਖੀ ਆਪਾਂ ਤੇ 50 ਤੇ 80 ਰੁਪਏ ਦੇ ਵਿੱਚ ਵਿੱਚ ਝੂਲਾ ਆਏਗਾ।
ਝੂਲੇ ਵੱਖਰੇ ਵੱਖਰੇ?
ਜੀ ਜੀ, 12 ਤਰ੍ਹਾਂ ਦੇ ਝੂਲੇ।
ਖਰੀਦਦਾਰੀ ਕਰਨਗੇ ਉਹਦਾ?
ਜੀ ਸਰ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਆਪਾਂ ਤੇ ਇਹੀ ਅਪੀਲ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਵਿਜ਼ਿਟ ਕਰੋ ਤੇ ਰੋਜ਼ਗਾਰ ਸਾਰਿਆਂ ਨੂੰ ਮਿਲਣਾ ਚਾਹੀਦਾ। ਅਲੱਗ ਸਿਟੀਜ਼ ਤੋਂ ਆਏ ਆ ਤੇ ਉਹਨਾਂ ਨੂੰ ਰੋਜ਼ਗਾਰ ਮਿਲੇ।
ਕਿੰਨੀ ਤਰੀਕ ਤੱਕ ਰਹੇਗਾ ਇਹ?
ਸਰ, ਇਹ 20 ਅਕਤੂਬਰ ਤੱਕ ਰਹੇਗਾ।